ਪੁਰਾਤਨ ਖੇਤੀ ਦੀ ਯਾਦ ਤਾਜ਼ਾ ਕਰਵਾਉਂਦੀ ਇਹ ਖਬਰ। ਵਲਟੋਹਾ ਵਿੱਚ ਅੱਜ ਵੀ ਝਾੜੀ ਜਾਂਦੀ ਹੈ ਬਾਸਮਤੀ ਹੱਥ ਦੇ ਨਾਲ। ਹਲਕਾ ਖੇਮਕਰਨ ਦੇ ਕਸਬਾ ਵਲਟੋਹਾ ਵਿਖੇ ਅੱਜ ਵੀ ਪੁਰਾਤਨ ਖੇਤੀਬਾੜੀ ਦੀਆਂ ਰਵਾਇਤਾਂ ਜਿਉਂਦੀਆਂ ਹਨ। ਇੱਥੇ ਦੇ ਕਿਸਾਨ ਅਜੇ ਵੀ ਹੱਥ ਨਾਲ ਬਾਸਮਤੀ ਦੀ ਝਾੜੀ ਕਰਦੇ ਹਨ, ਜਿਸ ਨਾਲ ਪੁਰਾਣੇ ਸਮਿਆਂ ਦੀ ਖੁਸ਼ਬੂ ਤੇ ਮਿਹਨਤ ਦੀ ਮਹਿਕ ਅਜੇ ਵੀ ਮਹਿਸੂਸ ਕੀਤੀ ਜਾਂਦੀ ਹੈ। ਬਾਵਜੂਦ ਇਸ ਦੇ ਕਿ ਅੱਜ ਦੇ ਸਮੇਂ ਵਿੱਚ ਮਸ਼ੀਨਾਂ ਦਾ ਰੁਝਾਨ ਤੇ ਤਕਨਾਲੋਜੀ ਨੇ ਖੇਤੀਬਾੜੀ ਨੂੰ ਕਾਫੀ ਆਸਾਨ ਬਣਾ ਦਿੱਤਾ ਹੈ, ਪਰ ਵਲਟੋਹਾ ਦੇ ਕਿਸਾਨਾਂ ਲਈ ਇਹ ਰਵਾਇਤੀ ਢੰਗ ਸੰਸਕ੍ਰਿਤਿਕ ਵਿਰਾਸਤ ਤੇ ਖੇਤੀ ਨਾਲ ਜੁੜੀ ਸੱਚੀ ਰੂਹ ਹੈ।
ਤਾਂ ਜੇ ਬੀਤੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਹੱਥਾਂ ਦੇ ਨਾਲ ਹੀ ਸਾਰੀ ਖੇਤੀ ਹੁੰਦੀ ਸੀ, ਪਰ ਜਦੋਂ ਜਦੋਂ ਸਮਾਂ ਬਦਲਦਾ ਗਿਆ ਤਾਂ ਖੇਤੀ ਦੇ ਵਿੱਚ ਨਵੇਂ ਸੰਦ ਆਉਂਦੇ ਗਏ, ਤਾਂ ਜਿਹੜੇ ਉਹ ਹੱਥਾਂ ਨਾਲ ਖੇਤੀ ਹੁੰਦੀ ਸੀ, ਪੁਰਾਤਨ ਖੇਤੀ, ਉਸ ਨੂੰ ਲੋਕ ਭੁੱਲ ਤੇ ਗਏ ਤੇ ਆਧੁਨਿਕ ਖੇਤੀ ਵੱਲ ਸਾਰੇ ਹੀ ਕਿਸਾਨ ਹੋ ਤੁਰੇ। ਪਰ ਹਲਕਾ ਖੇਮਕਰਨ ਦੇ ਕਸਬਾ ਵਲਟੋਹਾ ਦੇ ਇੱਕ ਖੇਤ ਦੇ ਵਿੱਚ ਇਹੋ ਜਿਹੇ ਕਿਸਾਨ ਅਸੀਂ ਦੇਖੇ ਜੋ ਕਿ ਹੱਥੀਂ ਅੱਜ ਬਾਸਮਤੀ ਝਾੜ ਰਹੇ ਸੀ। ਹਾਂਜੀ, ਕੀ ਨਾਮ ਵੀਰ ਜੀ?
ਚਮਕੌਰ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਵਲਟੋਹਾ ਜੀ।
ਤਾਂ ਤੁਸੀਂ ਹੱਥ ਨਾਲ ਬਾਸਮਤੀ ਝਾੜ ਰਹੇ ਹੋ ਤੇ ਕਿਹੜੀ ਕਿਸਮ ਦੀ ਬਾਸਮਤੀ ਹੈ?
ਇਹ ਗਿਆਰਾਂ ਇੱਕੀ ਜੀ।
ਗਿਆਰਾਂ ਇੱਕੀ।
ਹੂੰ।
ਤਾਂ ਲੋਕ ਜਿਹੜੇ ਹੁਣ ਗੱਲ ਕੀਤੀ ਜਾਵੇ ਤਾਂ ਸਾਰੇ ਹੀ ਲਗਭਗ ਮਸ਼ੀਨਾਂ ਨਾਲ ਇਹਨੂੰ ਕਰ ਲੈਂਦੇ ਆ, ਤੇ ਤੁਸੀਂ ਹੱਥ ਨਾਲ ਝਾੜ ਰਹੇ ਹੋ।
ਇਹ ਥੋੜੀ ਜਿਹੀ ਡਿੱਗੀ ਸੀ।
ਅੱਛਾ ਜੀ।
ਹਾਂ।
ਤੇ ਪਹਿਲਾਂ ਵੀ ਜਿਹੜਾ ਝਾੜਦੇ ਹੋ ਇਸ ਨੂੰ ਹੱਥ ਨਾਲ?
ਹਰ ਸਾਲ ਝਾੜੀ ਦੇ ਕਿੱਲਾ ਦੋ ਕਿੱਲੇ।
ਇਹਦਾ ਕੀ ਕਾਰਨ ਕੀ?
ਕਾਰਨ ਵਧੀਆ ਚੀਜ਼ ਹੈ, ਪਰਾਲੀ ਪਰੂਲੀ ਬਣ ਜਾਂਦੀ ਹੈ।
ਅੱਛਾ, ਪਰਾਲੀ ਬਣ ਜਾਂਦੀ ਹੈ।
ਹੂੰ।
ਤਾਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜੀ ਇਹ ਬਾਸਮਤੀ ਲਾਉਂਦਿਆਂ ਨੂੰ, ਤਾਂ ਕਿੰਨਾ ਟਾਈਮ ਹੋ ਗਿਆ ਜਿਹੜਾ ਇਸ ਤਰ੍ਹਾਂ ਹੱਥ ਨਾਲ ਚੜਾਈ ਕਰਦਿਆਂ ਨੂੰ?
ਸਾਨੂੰ ਕੋਈ ਪੰਦਰਾਂ ਸਾਲ ਹੋ ਗਏ ਲਾਉਂਦਿਆਂ ਨੂੰ।
ਅੱਛਾ ਜੀ, ਤੇ ਹਰ ਵਾਰੀ ਹੱਥ ਨਾਲ ਹੀ ਚੜਾਈ ਹੁੰਦੀ ਆ?
ਅੱਗੇ ਤਾਂ ਬਹੁਤ ਝਾੜੀ ਦੀ, ਚਾਰ ਪੰਜ ਕਿੱਲੇ, ਹੁਣ ਤੇ ਇੱਕ ਅੱਧਾ ਕਿੱਲਾ ਹੀ।
ਤੇ ਹੋਰ ਵੀ ਕੋਈ ਤੁਹਾਡੇ ਲਾਗੇ ਹੈਗਾ ਜਿਹੜਾ ਹੱਥ ਨਾਲ ਝਾੜਦਾ ਹੋਵੇ?
ਕੋਈ ਜਿਹੜੀ ਉਹਦਾ ਡਿੱਗੀ ਡੁੱਗੀ ਹੁੰਦੀ ਉਹ ਝਾੜੀ ਲੈਂਦੇ ਆ।
ਤੇ ਇਹ ਜਿਹੜੀ ਹੱਥ ਨਾਲ ਚੜਾਈ ਕਰਦੇ ਉਹਦਾ ਖਰਚਾ ਜ਼ਿਆਦਾ ਪੈਂਦਾ ਕਿ ਘੱਟ ਪੈਂਦਾ?
ਨਹੀਂ, ਖਰਚਾ ਜ਼ਿਆਦਾ ਪੈਂਦਾ।
ਜ਼ਿਆਦਾ ਪੈਂਦਾ, ਤਾਂ ਹੀ ਲੋਕ ਜਿਹੜੀ ਮਸ਼ੀਨ ਤੋਂ ਵਢਾਉਂਦੇ ਆ।
ਹੂੰ। ਤਾਂ ਹੀ ਮਸ਼ੀਨ ਤੋਂ।
ਤੇ ਇਹਦਾ ਰੇਟ ਵੱਧ ਕਿ ਘੱਟ ਹੁੰਦਾ ਮਾਰਕੀਟ ਦੇ ਵਿੱਚ?
ਰੇਟ ਜਿਹੜਾ ਚਾਰ ਪੰਜ ਸੌ ਰੁਪਏ ਵੱਧ ਹੁੰਦਾ।
ਵੱਧ ਹੁੰਦਾ।
ਹੂੰ।
ਪਰ ਕੀ ਮੰਨਦੇ ਹੋ ਤੁਸੀਂ, ਹੱਥ ਨਾਲ ਝਾੜਨੀ ਚਾਹੀਦੀ ਹੈ ਕਿ ਜਾਂ ਮਸ਼ੀਨ ਨਾਲ ਵਢਾਉਣੀ ਚਾਹੀਦੀ ਹੈ?
ਜਿੱਦਾਂ ਹੀ ਸੂਤਰਾ ਜੇ।
ਜਿੱਦਾਂ ਸੂਤਰ ਆ ਜੇ।
ਹੂੰ।
ਇਹ ਹੁਣ ਤੁਹਾਡੇ ਜਿਹੜੀ ਪਰਾਲੀ ਵੀ ਕੰਮ ਆਊਗੀ?
ਆਊਗੀ ਜੀ।
ਕੁਝ ਕਹਿਣਾ ਚਾਹੁੰਦੇ ਹੋ ਕਿਸਾਨ?